ਪੱਧਰੀ ਜਾਂਚ ਕਰਾਓ। ਕਰੋ, ਹੱਲ ਕਰੋ। ਕਸ਼ਮੀਰ ਮਸਲੇ ਦਾ ਸਿਆਸੀ ਹੱਲ ਕਰੋ। ਹੱਲ ਕਰੋ। ਪਹਿਲਗਾਮ ਹਮਲੇ ਦੀ ਉੱਚ ਪੱਧਰੀ ਜਾਂਚ ਕਰਾਓ। ਜਾਂਚ ਕਰਾਓ, ਜਾਂਚ ਕਰਾਓ। ਪਹਿਲਗਾਮ ਹਮਲੇ ਦੀ ਉੱਚ ਪੱਧਰੀ ਜਾਂਚ ਕਰਾਓ। ਜਾਂਚ ਕਰਾਓ, ਜਾਂਚ ਕਰਾਓ। ਪਹਿਲਗਾਮ 'ਚ ਹਮਲਾ ਕਰਨ ਵਾਲੇ ਅਨਸਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਹਿਲਗਾਮ 'ਚ ਹਮਲਾ ਕਰਨ ਵਾਲੇ ਅਨਸਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਦਾ ਪ੍ਰਦਰਸ਼ਨ ਜਿਹੜਾ ਉਹ ਜੋ ਪਹਿਲਗਾਮ 'ਚ ਅਣਮਨੁੱਖੀ ਘਟਨਾ ਜਿਹੜੀ ਆ, ਉਹ ਅੱਤਵਾਦੀ ਘਟਨਾ ਜਿਹੜੀ ਆ ਉਹ ਵਾਪਰੀ ਆ, ਉਹਦਾ ਵਿਰੋਧ ਕਰਨ ਲਈ ਅੱਜ ਦਾ ਜਿਹੜਾ ਇਹ ਮੁਜ਼ਾਹਰਾ ਕੀਤਾ ਜਾ ਰਿਹਾ। ਤੇ ਨਾਲ ਦੀ ਨਾਲ ਅਸੀਂ ਮੰਗ ਕਰਦੇ ਹਾਂ ਵੀ ਇਸ ਹਮਲੇ ਤੋਂ ਬਾਅਦ ਜਿਨ੍ਹਾਂ ਹਾਲਾਤਾਂ 'ਚ ਇਹ ਹਮਲਾ ਹੋਇਆ, ਉਹ ਬੜਾ ਦੁਖਦਾਈ ਆ ਵੀ ਉੱਥੇ ਕੋਈ ਵੀ ਸਿਕਿਉਰਿਟੀ ਨਹੀਂ ਲਾਈ ਗਈ। ਹਜ਼ਾਰਾਂ ਲੋਕ ਉੱਥੇ ਰੋਜ਼ ਪਹਿਲਗਾਮ ਦੇ ਬੈਸਾਰਨ ਮੈਦਾਨ 'ਚ ਲੋਕ ਟੂਰਿਸਟ ਉੱਥੇ ਜਾਂਦੇ ਆ, ਸਾਰੇ ਦੇਸ਼ ਚੋਂ ਜਾਂਦੇ ਆ, ਵਿਦੇਸ਼ਾਂ ਚੋਂ ਜਾਂਦੇ ਆ। ਭਾਰਤ ਸਰਕਾਰ ਇਸ ਗੱਲ ਦਾ ਜਵਾਬ ਦੇਵੇ ਵੀ ਉੱਥੇ ਸਿਕਿਉਰਿਟੀ ਜਿਹੜੀ ਆ ਉਹ ਕਿਉਂ ਨਹੀਂ ਕੀਤੀ ਗਈ, ਕਿਉਂ ਉਹਨੂੰ ਖੁੱਲ੍ਹਾ ਛੱਡਿਆ ਗਿਆ, ਕਿਉਂ ਉਹਨਾਂ ਲੋਕਾਂ ਨੂੰ ਉਹਨਾਂ ਵਹਿਸ਼ੀ ਦਰਿੰਦਿਆਂ ਦਾ ਸ਼ਿਕਾਰ ਜਿਹੜਾ ਉਹ ਬਣਨ ਦਿੱਤਾ ਗਿਆ। ਇਸ ਕਰਕੇ ਇਹਦੀ ਬਹੁਤ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਵੀ ਇਹਦੇ ਪਿੱਛੇ ਕੌਣ ਆ। ਇਹਦੇ ਪਿੱਛੇ ਕਈ ਤਰ੍ਹਾਂ ਦੀਆਂ ਤਾਕਤਾਂ ਹੋ ਸਕਦੀਆਂ, ਠੀਕ ਆ, ਪਾਕਿਸਤਾਨ ਵੀ ਹੋ ਸਕਦਾ, ਇਹਦੇ ਪਿੱਛੇ ਸਾਮਰਾਜੀ ਤਾਕਤਾਂ ਵੀ ਹੋ ਸਕਦੀਆਂ ਨੇ ਜਿਹੜੀਆਂ ਅੱਜ ਮੰਦੀ ਦੇ ਵਿੱਚ ਨੇ ਤੇ ਜਿਹੜੀਆਂ ਚਾਹੁਣਗੇ ਹਿੰਦੁਸਤਾਨ ਪਾਕਿਸਤਾਨ ਆਪਸ ਵਿੱਚ ਲੜ ਪਏ ਤੇ ਸਾਡੇ ਹਥਿਆਰ ਵਿਕਣ। ਇਹ ਸਾਜ਼ਿਸ਼ ਦਾ ਇੱਕ ਪਹਿਲੂ ਹੁੰਦਾ ਵੀ ਜਿਹੜੀ ਘਟਨਾ ਵਾਪਰਦੀ ਆ ਉਹਦਾ ਸਭ ਤੋਂ ਵੱਧ ਫਾਇਦਾ ਕਿਹਨੂੰ ਹੁੰਦਾ। ਅੱਜ ਮੋਦੀ ਸਾਹਿਬ ਬਾਕੀਆਂ ਨੂੰ ਕਹਿੰਦੇ ਆ ਤੇ ਸਿਆਸਤ ਨਾ ਕਰੋ, ਆਪ ਬਿਹਾਰ ਦੀਆਂ ਚੋਣਾਂ 'ਚ ਇਸ ਮੁੱਦੇ ਦੇ ਉੱਤੇ ਸਿਆਸਤ ਕਰਨ ਲੱਗੇ ਆ। ਸਭ ਤੋਂ ਵੱਧ ਫਾਇਦਾ ਆਰਐਸਐਸ ਬੀਜੇਪੀ ਦੀ ਫਿਰਕੂ ਫਾਸ਼ੀਵਾਦੀ ਵੰਡ ਪਾਊ ਸਿਆਸਤ ਨੂੰ ਇਸ ਮਸਲੇ ਦਾ ਹੋ ਰਿਹਾ। ਸੋ ਇਸ ਕਰਕੇ ਦੁਨੀਆ ਪੱਧਰ ਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਆ ਇਹਦੇ ਉੱਤੇ।
ਤੇ ਭਾਰਤ ਸਰਕਾਰ ਵੱਲੋਂ ਜਿਹੜੇ ਮੁੱਦੇ ਉਠਾਏ ਗਏ ਜੀ?
ਦੂਸਰਾ ਜਿਹੜਾ ਜੰਗ ਦਾ ਮਾਹੌਲ ਬਣਾਇਆ ਜਾ ਰਿਹਾ, ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ, ਘੁੱਸ ਕੇ ਮਾਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਇਹ ਬਹੁਤ ਖਤਰਨਾਕ ਗੱਲਾਂ ਨੇ, ਦੇਸ਼ ਲਈ ਖਤਰਨਾਕ ਨੇ, ਪੰਜਾਬ ਲਈ ਖਤਰਨਾਕ ਨੇ, ਕਿਸਾਨਾਂ ਮਜ਼ਦੂਰਾਂ ਦੇ ਬੱਚੇ ਜਿਹੜੇ ਫੌਜਾਂ ਦੇ ਵਿੱਚ ਨੇ ਉਹਨਾਂ ਲਈ ਖਤਰਨਾਕ ਨੇ। ਇਸ ਮਸਲੇ ਦਾ ਇਸ ਤਰ੍ਹਾਂ ਕੋਈ ਹੱਲ ਨਹੀਂ ਹੋਣਾ। ਇਸ ਮਸਲੇ ਦੇ ਤੱਥ ਸਾਹਮਣੇ ਲਿਆਂਦੇ ਜਾਣ, ਪਾਕਿਸਤਾਨ ਦੇ ਨਾਲ ਇਸ ਮਸਲੇ ਨੂੰ ਗੱਲਬਾਤ ਦੇ ਰਾਹੀਂ ਹੱਲ ਜਿਹੜਾ ਉਹ ਕੀਤਾ ਜਾਵੇ।
ਭਾਰਤ ਸਰਕਾਰ ਵੱਲੋਂ ਕਿਹੜੇ ਮੁੱਦੇ ਉਠਾਏ ਜਾ ਰਹੇ ਜੀ ਪਾਕਿਸਤਾਨ ਵੱਲੋਂ, ਉਹ ਤੇ ਮੈਨੂੰ ਕਿੱਦਾਂ ਵੇਖਦੇ ਹੋ?
ਦੇਖੋ, ਇਹਦੇ 'ਚ ਅਗਲੀ ਗੱਲ ਅਸੀਂ ਇਹ ਕਹਿਣੀ ਚਾਹੁੰਦੇ ਹਾਂ ਵੀ ਵਪਾਰ ਬੰਦ ਕਰ ਦਿੱਤਾ, ਇਸ ਵਪਾਰ ਬੰਦ ਕਰਨ ਦਾ ਸਭ ਤੋਂ ਵੱਡਾ ਘਾਟਾ ਪੰਜਾਬ ਨੂੰ ਆ, ਪੰਜਾਬ ਦੀ ਖੇਤੀਬਾੜੀ ਨੂੰ ਆ, ਪੂਰੇ ਉੱਤਰੀ ਭਾਰਤ ਨੂੰ ਆ। ਇਹ ਵਪਾਰ ਜਿਹੜਾ ਇਹ ਚਾਲੂ ਹੋਣਾ ਚਾਹੀਦਾ। ਔਰ ਮਤਲਬ ਇਹ ਗੱਲਾਂ ਸਾਰੀਆਂ ਜਿਹੜੀਆਂ ਨੇ, ਜੰਗ ਦਾ ਮਾਹੌਲ ਖਤਮ ਹੋਵੇ, ਇਸ ਮਾਮਲੇ ਦੀ ਉੱਚ ਪੱਧਰੀ ਜਾਂਚ ਹੋਵੇ, ਵਪਾਰ ਖੋਲ੍ਹਿਆ ਜਾਵੇ ਤੇ ਕਸ਼ਮੀਰ ਮਸਲਾ ਜਿਹੜਾ ਉਹਦਾ ਸਿਆਸੀ ਹੱਲ ਕੱਢਿਆ ਜਾਵੇ, ਕਸ਼ਮੀਰ ਨੂੰ ਬਲਦਾ ਨਾ ਰੱਖਿਆ ਜਾਵੇ। ਅੱਜ ਕਸ਼ਮੀਰੀਆਂ ਨੇ ਜਿਹੜੀ ਮਿਸਾਲ ਆ ਜਿਹੜੀ ਆ ਉਹ ਕਾਇਮ ਕੀਤੀ ਆ, ਇਹਦੋਂ ਵੱਡੀ ਕਸ਼ਮੀਰੀਆਂ ਦੀ ਕੁਰਬਾਨੀ ਕੀ ਗਿਣੀ ਜਾ ਸਕਦੀ ਆ ਵੀ ਉਹ ਆਦਿਲ ਜਿਹੜਾ ਉਹ ਉਹਨਾਂ ਘੁਸਪੈਠੀਆਂ ਨਾਲ, ਉਹਨਾਂ ਦਰਿੰਦਿਆਂ ਨਾਲ ਲੜ ਕੇ ਮਰ ਗਿਆ ਹੈ। ਔਰ ਅੱਜ ਸਾਰਾ ਕਸ਼ਮੀਰ ਜਿਹੜਾ ਇਸ ਮਾਮਲੇ ਦੇ ਉੱਤੇ ਦੇਸ਼ ਦੇ ਨਾਲ ਖੜਾ ਹੈ। ਤਾਂ ਅੱਜ ਇਸ ਮਾਮਲੇ ਨੂੰ ਜਿਸ ਤਰ੍ਹਾਂ ਸਾਡੇ ਦੇਸ਼ ਦਾ ਗੋਦੀ ਮੀਡੀਆ ਇਸ ਮਾਮਲੇ ਨੂੰ ਰੰਗਤ ਦੇ ਰਿਹਾ ਹੈ, ਇਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ। ਅੱਜ ਦੇਸ਼ ਇਕਮੁੱਠ ਆ, ਭਾਜਪਾ ਆਰਐਸਐਸ ਜਿਹੜੀ ਫਿਰਕੂ ਸਿਆਸਤ ਆ ਉਹ ਖੇਡਣੀ ਇੱਥੇ ਬੰਦ ਕਰੇ ਤੇ ਕਸ਼ਮੀਰ ਦੇ ਮਸਲੇ ਦਾ ਜਿਹੜਾ ਉਹ ਸਿਆਸੀ ਹੱਲ ਜਿਹੜਾ ਉਹ ਕੀਤਾ ਜਾਵੇ।
ਜਿਹੜਾ ਤੇ ਰੋਸ ਪ੍ਰਦਰਸ਼ਨ ਹੈ, ਕਿੱਥੋਂ ਲੈ ਕੇ ਕਿੱਥੋਂ ਤੱਕ ਕੀਤਾ ਜਾ ਰਿਹਾ?
ਇਹ ਰੋਸ ਪ੍ਰਦਰਸ਼ਨ ਅੱਜ ਅਸੀਂ ਇਤਿਹਾਸਕ ਭੰਡਾਰੀ ਪੁਲ ਦੇ ਉੱਤੇ ਇਕੱਤਰ ਹੋਏ ਆ, ਜਿਹਦਾ ਸਬੰਧ ਜਲਿਆਂਵਾਲੇ ਬਾਗ ਦੇ ਸਾਕੇ ਨਾਲ ਵੀ ਆ, ਕਿਉਂਕਿ 2 ਦਿਨ ਪਹਿਲਾਂ ਇੱਥੇ ਗੋਲੀ ਚਲਾ ਕੇ ਲੋਕਾਂ ਨੂੰ ਸ਼ਹੀਦ ਅੰਗਰੇਜ਼ਾਂ ਨੇ ਕੀਤਾ ਸੀਗਾ। ਇਹ ਇੱਕ ਇਤਿਹਾਸਕ ਜਗ੍ਹਾ ਹੈ। ਇੱਥੋਂ ਅਸੀਂ ਇਹ ਮਾਰਚ ਜਿਹੜਾ ਹਾਲ ਗੇਟ ਤੱਕ ਜਿਹੜਾ ਉਹ ਕਰਾਂਗੇ। ਔਰ ਅਸੀਂ ਅੱਜ ਸਾਰੇ ਪੰਜਾਬ 'ਚ ਕਿਰਤੀ ਕਿਸਾਨ ਯੂਨੀਅਨ ਜਿਹੜੀ ਆ ਪਹਿਲਗਾਮ ਦੇ ਉਹਨਾਂ ਦਰਿੰਦਿਆਂ ਦੀ ਨਿਖੇਧੀ ਕਰਦੀ ਰੋਸ ਮੁਜ਼ਾਹਰਾ ਕਰ ਰਹੀ ਆ ਔਰ ਨਾਲ ਦੀ ਨਾਲ ਜਿਹੜੀਆਂ ਮਸਲੇ ਆ ਸਾਰੇ ਉਹਨਾਂ ਦਾ ਹੱਲ ਕਰਨ ਦਾ ਜਿਹੜਾ ਭਾਰਤ ਸਰਕਾਰ ਕੋਲੋਂ ਮੰਗ ਕਰਦੀ ਆ। ਜੰਗ ਬਿਲਕੁਲ ਜਿਹੜਾ ਉਹ ਮਸਲੇ ਦਾ ਹੱਲ ਨਹੀਂ ਹੈਗਾ। ਜੰਗ ਬਰਬਾਦੀ ਕਰੂਗੀ ਦੋਵਾਂ ਦੇਸ਼ਾਂ ਦੀ। ਅੱਜ ਜੰਗ ਜਿਹੜੀ ਆ ਉਹ ਰੂਸ ਤੇ ਯੂਕਰੇਨ ਇੱਕ ਸਾਲ ਤੋਂ ਲੜ ਰਹੇ ਨੇ। ਰੂਸ ਵਰਗਾ ਦੇਸ਼ ਜਿਹੜਾ ਦੁਨੀਆ ਦੀ ਇੱਕ ਵੱਡੀ ਫੌਜੀ ਤਾਕਤ ਹੈ, ਉਹ ਇੱਕ ਛੋਟੇ ਜਿਹੇ ਯੂਕਰੇਨ ਨੂੰ ਜਿਹੜਾ ਉਹ ਮਲੀਆਮੇਟ ਨਹੀਂ ਕਰ ਸਕਿਆ, ਹਰਾ ਨਹੀਂ ਸਕਿਆ ਅਜੇ ਤੱਕ। ਪਾਕਿਸਤਾਨ ਜਿਹੜਾ ਉਹ ਵੀ ਬਰਾਬਰ ਦੀ ਤਾਕਤ ਆ। ਦੋਵਾਂ ਦੇਸ਼ਾਂ ਕੋਲ ਐਟਮੀ ਹਥਿਆਰ ਆ, ਦੋਵਾਂ ਦੇਸ਼ਾਂ ਕੋਲ ਵੱਡੀਆਂ ਫੌਜਾਂ ਨੇ। ਸੋ ਇਹ ਬੜੀ ਵੱਡੀ ਬਰਬਾਦੀ ਲੈ ਕੇ ਆਉਣਗੀਆਂ ਔਰ ਖਾਸ ਕਰਕੇ ਇਹਦਾ ਜਿਹੜਾ ਮਹਾਜ ਆ ਉਹ ਪੰਜਾਬ ਬਣਨਾ ਹੈ ਤੇ ਇਹਦੇ ਚ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਜਿਹੜੇ ਫੌਜਾਂ 'ਚ ਨੇ ਉਹਨਾਂ ਨੇ ਮਰਨਾ ਹੈ, ਜਾਂ ਆਮ ਜਨਤਾ ਦੇ ਉੱਤੇ ਬੰਬ ਡਿੱਗਣੇ, ਉਹਨਾਂ ਨੇ ਮਰਨਾ ਹੈ। ਸੋ ਇਸ ਕਰਕੇ ਜੰਗ ਦੇ ਮਾਹੌਲ ਨੂੰ ਬਿਲਕੁਲ ਖਤਮ ਕੀਤਾ ਜਾਵੇ, ਕੋਈ ਵੀ ਐਸਾ ਕਦਮ ਨਾ ਚੁੱਕਿਆ ਜਾਵੇ ਜਿਹਦੇ ਨਾਲ ਇਸ ਖਿੱਤੇ ਦੇ ਵਿੱਚ ਰੂਸ ਤੇ ਯੂਕਰੇਨ ਵਰਗੀ ਜਿਹੜੀ ਬਰਬਾਦੀ ਜਿਹੜੀ ਆ, ਉਹ ਲੋਕਾਂ ਨੂੰ ਉਹਦਾ ਸਾਹਮਣਾ ਜਿਹੜਾ ਉਹ ਕਰਨਾ ਪਵੇ।
ਜੀ ਮੈਮ, ਆਪਣਾ ਨਾਮ ਦੱਸ ਕੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕਿਹੜੀ ਪਾਰਟੀ ਵੱਲੋਂ ਕਰ ਰਹੇ ਹੋ, ਕਿਉਂ ਕਰ ਰਹੇ ਹੋ?
ਮੇਰਾ ਨਾਮ ਹਰਦੀਪ ਕੌਰ ਕੋਟਲਾ, ਔਰਤ ਵਿੰਗ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਸੈਲਾਨੀਆਂ ਦਾ ਕਤਲੇਆਮ ਕੀਤਾ ਗਿਆ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਤੇ ਜਿਹੜਾ ਉਹਨਾਂ ਨੇ ਹਮਲਾ ਕੀਤਾ ਹੈਗਾ ਉੱਥੇ, ਉਹਨਾਂ ਦੇ ਉੱਪਰ ਕੋਈ ਬਣਦੀ ਜਿਹੜੀ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਇਸ ਮਸਲੇ ਦੇ ਉੱਪਰ ਜਿਹੜੀ ਉੱਚ ਪੱਧਰੀ ਆ, ਉਹ ਨਿਆਂਇਕ ਜਾਂਚ ਹੋਣੀ ਚਾਹੀਦੀ ਆ। ਇਸ ਤੋਂ ਇਲਾਵਾ ਇਸ ਹਮਲੇ ਤੋਂ ਬਾਅਦ ਭਾਰਤ ਸਰਕਾਰ ਨੇ ਜਿਹੜਾ ਖਾਸ ਕਰਕੇ ਭਾਰਤ ਪਾਕਿਸਤਾਨ ਦੇ ਜਿਹੜੇ ਬਾਰਡਰ ਬੰਦ ਕੀਤੇ ਆ, ਅਟਾਰੀ ਬਾਰਡਰ ਬੰਦ ਕੀਤਾ, ਉਧਰੋਂ ਇੱਧਰ ਦੇ ਲੋਕਾਂ ਨੂੰ ਉੱਧਰ ਜਾਣ ਲਈ ਕਿਹਾ ਗਿਆ। ਹਜ਼ਾਰਾਂ ਲੋਕਾਂ ਨੂੰ ਹੁਣ ਮਤਲਬ ਅੱਜ ਵੀ ਉਹਨਾਂ ਨੇ ਕਿਹਾ ਕਿ ਜੇ ਨਹੀਂ ਜਾਓਗੇ ਤਾਂ ਅਸੀਂ ਗ੍ਰਿਫਤਾਰ ਕਰਾਂਗੇ। ਤਾਂ ਇਸ ਮਾਮਲੇ 'ਚ ਅਸੀਂ ਕਹਿੰਦੇ ਕਿ ਜਿਹੜਾ ਅਟਾਰੀ ਬਾਰਡਰ ਆ, ਉਹ ਖੋਲ੍ਹਿਆ ਜਾਣਾ ਚਾਹੀਦਾ, ਕਿਉਂਕਿ ਤੁਸੀਂ ਦੇਖੋ ਕਿ ਇਸ ਬਾਰਡਰ ਦੇ ਰਾਹੀਂ ਭਾਰਤ ਦਾ ਵਪਾਰ ਚੱਲਦਾ ਸੀ ਪਾਕਿਸਤਾਨ ਦੇ ਨਾਲ, ਪਰ ਜਿਹੜਾ ਇਹਦੇ ਉਲਟ ਅਡਾਨੀ ਦਾ ਵਪਾਰ ਆ, ਉਹ ਨਹੀਂ ਬੰਦ ਕੀਤਾ ਉਹਨਾਂ ਨੇ। ਅਡਾਨੀ ਦੀ ਬੰਦਰਗਾਹ ਜਿਹੜੀ ਗੁਜਰਾਤ ਰਾਹੀਂ ਜਾਂਦੀ ਆ, ਉੱਥੋਂ ਦੀ ਵਪਾਰ ਚੱਲ ਰਿਹਾ ਪਾਕਿਸਤਾਨ ਦੇ ਨਾਲ, ਉਹ ਨਹੀਂ ਬੰਦ ਕੀਤਾ। ਪਰ ਇਹਦਾ ਸਿੱਧਾ ਅਸਰ ਜਿਹੜਾ ਪੰਜਾਬ ਦੀ ਸਿਆਸਤ ਦੇ ਉੱਪਰ ਹੋਣਾ, ਪੰਜਾਬ ਦੀ ਆਰਥਿਕਤਾ ਤੇ ਹੋਣਾ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਬਾਰਡਰ ਵੀ ਖੋਲ੍ਹਿਆ ਜਾਣਾ ਚਾਹੀਦਾ ਔਰ ਜਿਹੜਾ ਕਸ਼ਮੀਰ ਦਾ ਮਸਲਾ ਵਾ, ਇਹਨੂੰ ਸਿਆਸੀ ਤੌਰ ਤੇ ਹੱਲ ਕਰਨਾ ਚਾਹੀਦਾ, ਨਹੀਂ ਤਾਂ ਇਸੇ ਤਰ੍ਹਾਂ ਆਏ ਦਿਨ ਉੱਥੇ ਕੋਈ ਨਾ ਕੋਈ ਘਟਨਾਵਾਂ ਵੀ ਵਾਪਰਦੀਆਂ ਰਹਿਣਗੀਆਂ ਔਰ ਬਹੁਤ ਸਾਰੇ ਨਿਹੱਥੇ ਲੋਕ ਆ ਮਾਰੇ ਜਾਂਦੇ ਰਹਿਣਗੇ।
ਭਾਰਤ ਸਰਕਾਰ ਵੱਲੋਂ ਜਿੱਦਾਂ ਦੀ ਕਾਰਵਾਈ ਪਾਕਿਸਤਾਨ ਤੇ ਹੋ ਰਹੀ ਹੈ, ਤਾਂ ਲੱਗਦਾ ਨਹੀਂ ਵੀ ਨਫ਼ਰਤ ਫੈਲਾਊ ਕੰਮ ਹੋ ਰਿਹਾ?
ਬਿਲਕੁਲ ਜੀ, ਇਹ ਹਿੰਦੂ ਤੇ ਮੁਸਲਮਾਨ ਬਣਾਉਣ ਦੀ ਪੂਰੀ ਸਾਜ਼ਿਸ਼ ਕੀਤੀ ਗਈ ਆ ਦੇਸ਼ ਦੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਵੱਲੋਂ। ਖਾਸ ਕਰਕੇ ਤੁਸੀਂ ਦੇਖੋ ਕਿ ਇਸ ਸਮੇਂ ਭਾਰਤ ਦੇ ਅੰਦਰ ਇੱਕ ਥਾਂ ਤੇ ਮੈਤਈ ਲੋਕਾਂ ਦਾ ਇੱਕ ਸਾਲ ਤੋਂ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਤੇ ਉਹ ਹਿੰਦੂ ਲੋਕ ਆ ਔਰ ਉੱਥੇ ਬਿਲਕੁਲ ਇਸੇ ਤਰ੍ਹਾਂ ਹੀ ਕਤਲੇਆਮ ਚੱਲ ਰਿਹਾ, ਪਰ ਅੱਜ ਤੱਕ ਨਾ ਤਾਂ ਉੱਥੇ ਨਰਿੰਦਰ ਮੋਦੀ ਨੇ ਕੋਈ ਬਿਆਨ ਦਿੱਤਾ, ਨਾ ਉੱਥੇ ਗਏ ਆ। ਪਰ ਜਦੋਂ ਇੱਥੇ ਹਮਲਾ ਹੁੰਦਾ, ਇੱਥੇ ਅਮਿਤ ਸ਼ਾਹ ਵੀ ਜਾ ਕੇ ਬੈਠ ਜਾਂਦੇ ਆ ਤੇ ਪ੍ਰਧਾਨ ਮੰਤਰੀ ਵੀ ਆਪ ਆਉਂਦੇ ਆ ਤੇ ਬਿਆਨ ਦਿੰਦੇ ਆ ਵੀ ਅਸੀਂ ਪਾਕਿਸਤਾਨੀਆਂ ਨੂੰ ਸਬਕ ਸਿਖਾਵਾਂਗੇ। ਤੇ ਤੁਸੀਂ ਦੇਖੋ ਕਿ ਇਸ ਤੋਂ ਪਹਿਲਾਂ ਜਦੋਂ ਪੁਲਵਾਮਾ ਹਮਲਾ ਕੀਤਾ, ਫੌਜੀਆਂ ਨੂੰ ਸ਼ਹੀਦ ਕੀਤਾ, ਉਦੋਂ ਵੀ ਕਿਹਾ ਸੀ ਉਹਨਾਂ ਨੂੰ ਸਬਕ ਸਿਖਾਵਾਂਗੇ, ਪਰ ਅੱਜ ਤੱਕ ਕੁਝ ਵੀ ਨਹੀਂ ਹੋਇਆ, ਨਾ ਉਹਨਾਂ ਨੂੰ ਫੜਿਆ ਗਿਆ ਹੈਗਾ ਔਰ ਉਲਟਾ ਹਿੰਦੂ ਮੁਸਲਿਮ ਦੀ ਸਿਆਸਤ ਹੋਣ ਲੱਗ ਗਈ ਹੈ ਦੇਸ਼ 'ਚ। ਤੇ ਤੁਸੀਂ ਦੇਖੋ, ਉਸ ਘਟਨਾ ਤੋਂ ਬਾਅਦ ਪੰਜਾਬ 'ਚ ਵੀ ਵਾਪਰੀ ਘਟਨਾ, ਡੇਰਾ ਬੱਸੀ ਦੇ ਵਿੱਚ ਵਿਦਿਆਰਥੀਆਂ ਦੇ ਉੱਪਰ ਹਮਲਾ ਕੀਤਾ ਕਸ਼ਮੀਰੀ ਵਿਦਿਆਰਥੀਆਂ ਤੇ, ਗੁਜਰਾਤ ਦੇ ਵਿੱਚ ਮੁਸਲਮਾਨਾਂ ਦੀਆਂ ਦੁਕਾਨਾਂ ਢਾਈਆਂ ਗਈਆਂ ਔਰ ਪੂਰੇ ਦੇਸ਼ ਦੇ ਵਿੱਚ ਹਿੰਦੂ ਮੁਸਲਮਾਨ ਦਾ ਜਿਹੜਾ ਉਹ ਸਿਆਸਤ ਇਸ ਕਰਕੇ ਵੀ ਕੀਤੀ ਜਾ ਰਹੀ ਹੈ ਕਿ ਜਿਹੜਾ ਪਿਛਲੇ ਦਿਨੀ ਵਕਫ ਸੋਧ ਬਿੱਲ ਦੇ ਖਿਲਾਫ ਸੁਪਰੀਮ ਕੋਰਟ ਨੇ ਪ੍ਰਧਾਨ ਮੰਤਰੀ ਦੀ ਚੰਗੀ ਝਾੜ ਝੰਬ ਕੀਤੀ ਸੀ, ਜਿਸ ਤੋਂ ਇਹਨਾਂ ਨੂੰ ਲੱਗਿਆ ਕਿ ਸਾਡਾ ਜਿਹੜਾ ਉਹ ਪੱਤਾ ਫੇਲ ਹੋ ਰਿਹਾ। ਇਸ ਕਰਕੇ ਕਿਤੇ ਨਾ ਕਿਤੇ ਅੰਦਰ ਖਾਤੇ ਇਹਦੇ ਪਿੱਛੇ ਵੀ ਇੱਕ ਸਿਆਸਤ ਆ ਜਿਹੜੀ ਉਹ ਜ਼ਰੂਰ ਸਾਹਮਣੇ ਆਊਗੀ। ਮੈਂ ਇੱਕੋ ਗੱਲ ਕਹੂੰਗੀ,
ਜਿਹੜਾ ਹਮਲਾ ਹੋਇਆ ਉਹ ਫੇਲੀਅਰ ਕਿਹਦਾ ਸਮਝਦੇ ਹੋ? ਸਰਕਾਰ ਦਾ ਸਮਝਦੇ ਜਾਂ
ਅਸੀਂ ਇਹਦੇ ਵਿੱਚ ਫੇਲਿਅਰ ਦਾ ਸਰਕਾਰ ਤੇ ਇੰਟੈਲੀਜੈਂਸੀ ਦੋਨਾਂ ਦਾ ਸਮਝਦੇ ਹਾਂ। ਤੁਸੀਂ ਦੇਖੋ ਕਿ ਕਸ਼ਮੀਰ ਦੇ ਵਿੱਚ 7000 ਫੌਜ ਆ ਜਿਹੜੀ ਉਹ ਲੱਗੀ ਹੋਈ ਆ ਤੇ ਹਮੇਸ਼ਾ ਉੱਥੇ ਰਹਿੰਦੀ ਆ, ਤੇ ਇੱਥੇ 24 ਘੰਟੇ ਪਹਿਲਾਂ ਜਿਹੜੀ ਸੀ ਉਸ ਜਗ੍ਹਾ ਦੇ ਉੱਪਰੋਂ, ਪਹਿਲਗਾਮ ਤੋਂ ਫੌਜ ਨੂੰ ਹਟਾ ਲਿਆ ਗਿਆ। ਇੱਥੋਂ ਇਹ ਸਾਬਤ ਹੁੰਦਾ ਕਿ ਇਹ ਇੱਕ ਪਲਾਨ ਸੀ। ਸਰਕਾਰ ਨੂੰ ਵੀ ਇਸ ਸਾਜ਼ਿਸ਼ ਦਾ ਪਤਾ ਸੀ ਤੇ ਕਿਤੇ ਨਾ ਕਿਤੇ ਇਹਦੇ 'ਚ ਏਜੰਸੀਆਂ ਵੀ ਸ਼ਾਮਿਲ ਹੋਣਗੀਆਂ, ਕਿਉਂਕਿ ਹੁਣ ਤੱਕ ਕਸ਼ਮੀਰ 'ਚ ਜਿੰਨੇ ਹਮਲੇ ਹੋਏ ਆ, ਇਹ ਤੋਂ ਪਹਿਲਾਂ ਪਹਿਲਗਾਮ 'ਚ ਹੋਇਆ, ਪੁਲਵਾਮਾ 'ਚ ਹੋਇਆ, ਇਸ ਤੋਂ ਪਹਿਲਾਂ ਇੱਕ ਉੱਥੇ ਚਿੱਟੀ ਸਿੰਘਪੁਰਾ ਪਿੰਡ ਆ ਜਿੱਥੇ ਉਦੋਂ 36 ਸਿੱਖਾਂ ਦਾ ਕਤਲੇਆਮ ਕੀਤਾ ਗਿਆ। ਇਹਦੇ ਪਿੱਛੇ ਕਿਹੜੀ ਸਿਆਸਤ ਹੋ ਸਕਦੀ ਹੈ ਕਿ ਜਦੋਂ ਵੀ ਦੇਸ਼ ਦੇ ਵਿੱਚ ਅਮਰੀਕਾ ਦਾ ਰਾਸ਼ਟਰਪਤੀ ਆਉਂਦਾ, ਉਸ ਸਮੇਂ ਵੀ ਕਸ਼ਮੀਰ ਦੇ ਵਿੱਚ ਕੋਈ ਨਾ ਕੋਈ ਹਮਲਾ ਕਰਾਇਆ ਜਾਂਦਾ ਹੁੰਦਾ ਔਰ ਉਹ ਰਾਸ਼ਟਰਪਤੀ ਹਮੇਸ਼ਾ ਕੋਈ ਨਾ ਕੋਈ ਸੌਦਾ ਕਰਨ ਆਉਂਦੇ ਹੁੰਦੇ ਆ ਭਾਰਤ 'ਚ। ਤੇ ਹੁਣ ਵੀ ਅਮਰੀਕਾ ਦਾ ਰਾਸ਼ਟਰਪਤੀ ਆਇਆ ਹੋਇਆ ਤੇ ਉਹ ਭਾਰਤ ਦੀ ਖੇਤੀਬਾੜੀ ਬਾਰੇ ਫੈਸਲਾ ਕਰਨ ਆਇਆ ਵਾ, ਜਿਹੜੇ ਕਾਨੂੰਨ ਅਸੀਂ ਰੱਦ ਕਰਾਏ ਸੀ ਉਹਦਾ ਫੈਸਲਾ ਕਰਨ ਆਇਆ। ਤੇ ਇਸ ਹਮਲੇ ਦੇ ਨਾਲ ਕਿਤੇ ਨਾ ਕਿਤੇ ਇਹ ਵੀ ਇੱਕ ਮਨਸ਼ਾ ਜਿਹੜੀ ਉਹਨਾਂ ਦੀ ਹੋ ਸਕਦੀ ਆ ਵੀ ਲੋਕਾਂ ਨੂੰ ਧਿਆਨ ਇੱਧਰ ਇਸ ਘਟਨਾ 'ਚ ਭਟਕਾਇਆ ਜਾਵੇ ਤੇ ਉਹ ਆਪਣਾ ਮੰਤਵ ਪੂਰਾ ਕਰਕੇ ਚਲੇ ਜਾਣ। ਇਹ ਕਈ ਘਟਨਾਵਾਂ ਵਾਪਰੀਆਂ ਨੇ, ਖਾਸ ਕਰਕੇ ਜਦੋਂ ਵੀ ਬੀਜੇਪੀ ਦੀ ਸਰਕਾਰ ਆਈ ਆ, 1999 ਤੋਂ ਲੈ ਕੇ ਕਾਰਗਿਲ ਸਮੇਤ ਜਦੋਂ ਜਦੋਂ ਵੀ ਬੀਜੇਪੀ ਗਵਰਨਮੈਂਟ ਆਈ ਆ, ਉਦੋਂ ਉਦੋਂ ਦੇਸ਼ ਦੇ ਵਿੱਚ ਇਹ ਹਮਲੇ ਹੋਏ ਆ। ਇਸ ਕਰਕੇ ਕਿਤੇ ਨਾ ਕਿਤੇ ਸਿਆਸਤ ਆ ਬੀਜੇਪੀ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸ਼ਹਿਰ ਵਾਸੀਆਂ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਭਾਰਤ ਇੱਕ ਬਹੁਤ ਧਰਮੀ, ਬਹੁਤ ਕੌਮੀ ਦੇਸ਼ ਆ। ਸਾਨੂੰ ਇਹਦੇ ਵਿੱਚ ਹਮੇਸ਼ਾ ਜਿਹੜੀ ਸਰਕਾਰਾਂ ਜੋ ਸਿਆਸਤ ਕਰਦੀਆਂ, ਉਹਦੇ ਤੋਂ ਉੱਪਰ ਉੱਠ ਕੇ ਮਨੁੱਖਤਾ ਦੀ ਭਾਵਨਾ ਦੇ ਨਾਲ ਇੱਕ ਦੂਸਰੇ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਹੜੇ ਅਸੀਂ ਸਦੀਆਂ ਤੋਂ ਹੀ ਇੱਕ ਦੇਸ਼ 'ਚ ਰਹਿ ਰਹੇ ਸੀਗੇ। ਤੇ ਜਦੋਂ ਅਸੀਂ ਦੇਸ਼ ਨੂੰ ਇੱਕ ਤਰ੍ਹਾਂ ਦਾ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹਦੇ 'ਚ ਘੱਟ ਗਿਣਤੀਆਂ ਦਾ ਹਮੇਸ਼ਾ ਕਤਲੇਆਮ ਹੁੰਦਾ। ਸਾਨੂੰ ਇਸ ਤੋਂ ਬਚਣ ਦੀ ਲੋੜ ਆ, ਕਿਉਂਕਿ ਪੰਜਾਬ ਨੇ ਖਾਸ ਕਰਕੇ 84 ਵੀ ਹੰਢਾਈ ਆ, 47 ਵੀ ਹੰਢਾਈ ਆ ਤੇ ਹੋਰ ਪਤਾ ਨਹੀਂ ਕਿੰਨਾ ਕੁਝ ਹੰਢਾਇਆ, ਉਹਦੇ 'ਚ ਆਮ ਲੋਕਾਂ ਦਾ ਵਹਿਣ ਹੁੰਦਾ। ਸਾਨੂੰ ਇੱਕ ਸਦਭਾਵਨਾ ਬਣਾਏ ਰੱਖਣ ਦੀ ਲੋੜ ਆ ਤੇ ਇਸ ਮਾਮਲੇ ਦੇ ਵਿੱਚ ਸਰਕਾਰ ਤੋਂ ਉੱਚ ਪੱਧਰੀ ਜਿਹੜੀ ਜਾਂਚ ਜਿਹੜੀ ਆ ਉਹ ਕਰਾਉਣੀ ਚਾਹੀਦੀ ਹੈ।